ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਸਾਹਿਬ ਖੁਸ਼ੀ ਚੈਨਲ ਤੇ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ 8 ਵੱਜ ਚੁੱਕੇ ਨੇ, 8 ਦਾ ਟਾਈਮ ਹੋ ਚੁੱਕਿਆ। ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਤੇ ਅੱਜ ਜਿਹੜੇ ਆਪਣੇ ਜ਼ਿੰਦਗੀ ਦੇ ਐਕਸਪੀਰੀਅੰਸ ਨੇ, ਜਿਹੜੇ ਜੋ ਮੈਂ ਦੇਖੇ ਸੀਗੇ, ਜੋ ਮੈਂ ਦੇਖ ਰਹੀ ਹਾਂ, ਉਹੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਵੀਡੀਓ ਨੂੰ ਫੁੱਲ ਦੇਖਣਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਣਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਹੋਰ ਵੀਡੀਓ ਤੁਸੀਂ ਬਹੁਤ ਸ਼ੇਅਰ ਕਰਦੇ ਹੋ, ਜਦੋਂ ਇਦਾਂ ਦੀ ਵੀਡੀਓ ਹੁੰਦੀ ਹੈ ਤੁਸੀਂ ਸ਼ੇਅਰ ਨਹੀਂ ਕਰਦੇ ਹੈਗੇ। ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਲੋ ਜੀ, ਆਪਾਂ ਤੁਹਾਡੇ ਨਾਲ ਇੱਕ ਸ਼ੇਅਰ ਕਰਦੇ ਹਾਂ ਆਪਣੀ ਐਕਸਪੀਰੀਅੰਸ, ਆਪਣੀ ਹੱਡ ਬੀਤੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਕ ਟਾਈਮ ਸੀਗਾ ਸਾਡੇ ਤੇ ਆਇਆ ਕਿ ਜਦੋਂ ਸਾਡੇ ਤੇ ਇੰਨੇ ਦੁੱਖ ਤਕਲੀਫ ਆ ਗਏ ਸੀਗੇ, ਬਹੁਤ ਜ਼ਿਆਦਾ ਦੁੱਖ ਤਕਲੀਫ ਆ ਗਏ ਸੀਗੇ। ਉਦੋਂ ਅਸੀਂ ਛੋਟੇ ਛੋਟੇ ਸੀਗੇ, ਅਸੀਂ ਸੀਗੇ ਚਾਰ ਭੈਣ ਭਰਾ, ਅਸੀਂ ਤਿੰਨ ਭੈਣਾਂ ਇੱਕ ਭਰਾ। ਤੇ ਉਸ ਟਾਈਮ ਬਿਲਕੁਲ ਛੋਟੇ ਸੀਗੇ ਵੀ ਤੁਸੀਂ ਹਿਸਾਬ ਲਾ ਲਓ, ਮੈਂ ਸਿਰਫ 2.5 ਸਾਲਾਂ ਦੀ ਸੀ ਤੇ ਮੇਰੇ ਤੋਂ ਦੋ ਭੈਣ ਭਰਾ ਮੇਰੇ ਵੱਡੇ ਨੇ, ਇੱਕ ਭੈਣ ਮੇਰੀ ਛੋਟੀ ਆ, ਉਹ ਸਿਰਫ ਗੋਦੀ 'ਚ ਸੀਗੀ 6-7 ਮਹੀਨਿਆਂ ਦੀ। ਤੇ ਜਦੋਂ ਮੇਰੇ ਪਾਪਾ ਜੀ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਇੱਕ ਗਰੀਬੀ ਸੀਗੀ ਇੰਨੀ ਤੇ ਉੱਤੋਂ ਉਹਨਾਂ ਦੀ ਡੈਥ ਹੋ ਗਈ, ਤੇ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਉਹ ਟਾਈਮ ਕਿੰਨਾ ਭਿਆਨਕ ਟਾਈਮ ਹੋਵੇਗਾ। ਉਸ ਟਾਈਮ ਸਿਰਫ ਇੱਕ ਸਾਡੇ ਕੋਲ ਕਮਰਾ ਹੁੰਦਾ ਸੀਗਾ। ਜਦੋਂ ਬਾਰਿਸ਼ ਆਉਂਦੀ ਸੀ ਨਾ, ਸਾਰਾ ਟੱਬਰ ਬਾਲਟੀਆਂ ਲੈ ਕੇ ਦੁਆਲੇ ਹੋ ਜਾਂਦਾ ਸੀਗਾ ਵੀ ਬਾਰਿਸ਼ ਆਉਣ ਵਾਲੀ ਹੈ, ਵੀ ਪਾਣੀ ਅੰਦਰਾਂ 'ਚ ਭਰ ਜਾਣਾ, ਉਹਨੂੰ ਕੱਢਣਾ ਵੀ ਹੈ। ਇੰਨਾ ਔਖਾ ਸਮਾਂ ਦੇਖਿਆ ਸੀ। ਪਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੀ ਮੇਰੀ ਮੰਮੀ ਹੈ ਨਾ, ਉਹਨਾਂ ਦਾ ਦਿਲ ਇੰਨਾ ਮਜ਼ਬੂਤ, ਇੰਨਾ ਪਰਮਾਤਮਾ ਸੱਚੇ ਪਾਤਸ਼ਾਹ ਨੇ ਮਜ਼ਬੂਤ ਰੱਖਿਆ ਦਿਲ ਸ਼ੁਰੂ ਤੋਂ ਕਿ ਮੇਰੀ ਮੰਮੀ ਨਾ ਹਮੇਸ਼ਾ ਹੀ, ਜਾਣੀ ਕਿ ਮੇਰੇ ਜਿਹੜਾ ਨਾਨਕਾ ਪਰਿਵਾਰ ਸੀ ਉਹ ਵੀ ਗੁਰਸਿੱਖ ਸੀਗਾ, ਮੇਰਾ ਦਾਦਕਾ ਪਰਿਵਾਰ ਸੀਗਾ ਉਹ ਵੀ ਗੁਰਸਿੱਖ ਸੀਗੇ, ਉਹ ਵੀ ਵਾਹਿਗੁਰੂ ਦੇ ਲੜ ਲੱਗੇ ਹੋਏ ਸੀਗੇ। ਤੇ ਜਿਹੜੇ ਮੇਰੇ ਨਾਨਕਾ ਪਰਿਵਾਰ ਸੀ, ਮੇਰਾ ਨਾਨਾ ਜੀ, ਉਹ ਵੀ ਲੜ ਲੱਗੇ ਸੀ। ਤੇ ਅੱਗੇ ਫਿਰ ਜਿਹੜੇ ਮੇਰੀ ਮੰਮੀ ਗਏ ਸੀ, ਉਹ ਵੀ ਸੱਚੇ ਪਾਤਸ਼ਾਹ ਤੇ ਹੀ ਵਿਸ਼ਵਾਸ ਕਰਦੇ ਸੀਗੇ। ਹਾਲਾਂਕਿ ਮੇਰੀ ਮੰਮੀ ਪੜ੍ਹੇ ਲਿਖੇ ਨਹੀਂ ਸੀ ਹੈਗੇ, ਮੇਰੀ ਮੰਮੀ ਨੂੰ ਪਾਠ ਕਰਨਾ ਨਹੀਂ ਸੀ ਆਉਂਦਾ ਹੈਗਾ, ਮਤਲਬ ਕਿ ਉਹ ਪੜ੍ਹੇ ਨਹੀਂ ਸੀ ਹੈਗੇ। ਪਰ ਇੱਕ ਮੰਤਰ ਉਸ ਟਾਈਮ, ਉਹ ਮੰਤਰ ਕਿਹੜਾ ਮੰਤਰ ਹੈ, ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ ਕਿ ਅਗਰ ਤੁਸੀਂ ਵੀ ਉਸ ਮੰਤਰ ਨੂੰ ਜਪ ਕੇ ਆਪਣੇ ਦੁੱਖ ਤਕਲੀਫ ਸਾਰੇ ਹੀ ਦੂਰ ਕਰਨਾ ਚਾਹੁੰਦੇ ਹੋ, ਵੀਡੀਓ ਪੂਰੀ ਦੇਖਣਾ। ਤੇ ਉਸ ਟਾਈਮ ਕੀ ਹੋਇਆ, ਇੱਕ ਮੇਰੇ ਪਾਪਾ ਜੀ ਦੀ ਡੈਥ ਹੋ ਗਈ, ਉੱਪਰੋਂ ਮੇਰੀ ਮੰਮੀ ਦੇ ਬ੍ਰੈਸਟ ਤੇ ਨਾ ਮਤਲਬ ਕਿ ਫੋੜੇ ਨਿਕਲ ਆਏ ਸੀਗੇ। ਬਹੁਤ ਭਿਆਨਕ ਸਮਾਂ ਸੀ। ਉਸ ਟਾਈਮ ਮੇਰੀ ਭੈਣ ਛੋਟੀ ਦੁੱਧ ਪੀਂਦੀ ਸੀ, ਪਰ ਉਹਦੀ ਬ੍ਰੈਸਟ ਤੇ ਮੇਰੀ ਮੰਮੀ ਦੇ ਜ਼ਖਮ ਹੋ ਗਏ ਸੀ ਬਹੁਤ ਜ਼ਿਆਦਾ। ਉੱਧਰ ਮੇਰੇ ਪਾਪਾ ਜੀ ਦੀ ਡੈਥ ਹੋ ਗਈ ਸੀ, ਉੱਧਰੋਂ ਸੀਗੀ ਗਰੀਬੀ ਘਰ, ਮਤਲਬ ਕਿ ਇੰਨਾ ਮਾੜਾ ਵਕਤ, ਇੰਨਾ ਬੁਰਾ ਵਕਤ ਸੀਗਾ। ਪਰ ਮੇਰੀ ਮੰਮੀ ਸੱਚੇ ਪਾਤਸ਼ਾਹ ਤੇ ਵਿਸ਼ਵਾਸ ਰੱਖ ਕੇ ਉਹਨਾਂ ਨੇ ਕਦੀ ਵੀ ਸੀ ਨਹੀਂ ਸੀ ਕੀਤੀ। ਉਹਨਾਂ ਨੇ ਪਰਮਾਤਮਾ ਦਾ ਭਾਣਾ ਮੰਨ ਕੇ ਤੇ ਉਹ ਜ਼ਿੰਦਗੀ ਅਪਣਾ ਲਈ। ਤੇ ਮੇਰੇ ਨਾਨਾ ਜੀ ਉਸ ਟਾਈਮ ਮੇਰੀ ਮੰਮੀ ਨੂੰ ਕਹਿੰਦੇ ਵੀ ਸੀਗੇ ਕਿ ਤੇਰਾ ਵੀ ਦੂਜਾ ਵਿਆਹ ਕਰ ਦੇ, ਕਿਉਂਕਿ ਮੇਰੇ ਨਾਨੇ ਜਿਹੜੇ ਥੋੜ੍ਹੇ ਸੌਖੇ ਪਰਿਵਾਰ ਦੇ ਸੀਗੇ, ਉਹ ਸੌਖੇ ਸੀਗੇ ਥੋੜ੍ਹੇ ਜਿਹੇ, ਆਪਣੇ ਘਰੋਂ ਜ਼ਮੀਨ ਜਾਇਦਾਦ ਵਾਲੇ ਸੀ। ਪਰ ਮੰਮੀ ਨੇ ਕਿਹਾ, ਨਹੀਂ, ਜੇ ਤੁਸੀਂ ਮੇਰਾ ਵਿਆਹ ਕਰਤਾ ਤਾਂ ਤੁਸੀਂ ਇਹ ਜਿਹੜੇ ਬੱਚੇ ਨੇ ਨਾ, ਮੇਰੇ ਬੱਚੇ ਮੇਰੇ ਕੋਲ ਛੁਡੀ ਜਾਣੇ ਆ, ਵੀ ਮੈਂ ਆਪਣੇ ਬੱਚਿਆਂ ਪਿੱਛੇ ਮੈਂ ਆਪਣੀ ਜ਼ਿੰਦਗੀ ਇੱਦਾਂ ਹੀ ਕੱਢ ਦਾਂਗੀ, ਪਰ ਮੈਂ ਦੂਸਰਾ ਵਿਆਹ ਨਹੀਂ ਕਰਵਾਉਣਾ ਹੈਗਾ, ਹੈ ਨਾ। ਕਿਉਂਕਿ ਮੇਰੀ ਮੰਮੀ ਨੇ ਆਪਣੇ ਬੱਚੇ ਨਹੀਂ ਸੀ ਛੱਡੇ। ਮੇਰੀ ਮੰਮੀ ਨੂੰ ਪਤਾ ਸੀਗਾ ਅਗਰ ਮੈਂ ਇੱਦਾਂ ਦੂਸਰੀ ਮੈਰਿਜ ਕਰ ਲਾਂਗੀ ਤੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਬਰਬਾਦ ਹੋ ਜਾਣੀ ਹੈ। ਪਰ ਮੇਰੀ ਮੰਮੀ ਨੇ ਮੇਰੇ ਨਾਨਕਿਆਂ ਨੂੰ ਇਹੀ ਗੱਲ ਕਹੀ ਕਿ ਇਹ ਜੋ ਵੀ ਪਰਮਾਤਮਾ ਦਾ ਭਾਣਾ ਹੈ, ਇਹਨੂੰ ਮੈਂ ਮੰਨ ਕੇ ਆਪਣੀ ਜ਼ਿੰਦਗੀ ਬਤੀਤ ਕਰਾਂਗੀ। ਤੇ ਉਸ ਟਾਈਮ ਮੇਰੀ ਮੰਮੀ ਨੇ ਪਰਮਾਤਮਾ ਦਾ ਭਾਣਾ ਮੰਨਿਆ ਤੇ ਵਾਹਿਗੁਰੂ ਦਾ ਨਾਮ ਤਾਂ ਉਹ ਪਹਿਲਾਂ ਹੀ ਜਪਦੇ ਸੀਗੇ। ਤੇ ਉਸ ਟਾਈਮ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਸਾਫ਼ ਜਗ੍ਹਾ 'ਤੇ ਬੈਠਣਾ ਔਰ ਮੂਲ ਮੰਤਰ ਦਾ ਨਾਮ ਜਿਹੜਾ ਉਹ ਜਪਣਾ ਸ਼ੁਰੂ ਕਰ ਦੇਣਾ। ਤੇ ਮੰਮੀ ਨੇ ਹਰ ਵੇਲੇ ਮੂਲ ਮੰਤਰ ਜਪਣਾ। ਇਹ ਮੰਤਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੰਨਾ ਮਜ਼ਬੂਤ, ਇੰਨਾ ਸ਼ਕਤੀਸ਼ਾਲੀ ਇਹ ਮੰਤਰ ਹੈ ਕਿ ਜਿਹੜਾ ਜਪ ਲਏਗਾ, ਜਿਹੜਾ ਇਹਨੂੰ ਸੱਚੇ ਦਿਲੋਂ ਜਪੇਗਾ ਨਾ, ਭਾਵੇਂ 10 ਮਿੰਟ ਹੀ ਕਿਉਂ ਨਾ ਜਪ ਲਓ, ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦਾ ਸਾਥ ਜ਼ਰੂਰ ਦਿੰਦਾ ਏ, ਉਹਨਾਂ ਦੀ ਹਾਜ਼ਰੀ ਜਿਹੜੀ ਆਪਣੇ ਚਰਨਾਂ 'ਚ ਜ਼ਰੂਰ ਲਾਉਂਦੇ ਨੇ। ਤੇ ਮੇਰੀ ਮੰਮੀ ਉਸ ਟਾਈਮ, ਮੇਰੀ ਮੰਮੀ ਕੋਲ ਮਾਲਾ, ਹਾਲੇ ਤੱਕ ਵੀ ਮੇਰੀ ਮੰਮੀ ਮਾਲਾ ਸਿਮਰਦੇ ਨੇ, ਮਾਲਾ ਹੁੰਦੀ ਸੀਗੀ। ਤੇ ਉਹ ਮੇਰੀ ਮੰਮੀ ਨੇ ਮਾਲਾ ਜਪਣੀ, ਮਤਲਬ ਕਿ 108 ਮਣਕੇ ਹੁੰਦੇ ਨੇ ਮਾਲਾ ਵਿੱਚ, ਤੇ ਮੇਰੀ ਮੰਮੀ ਨੇ ਮਤਲਬ ਕਿ ਉਹ ਮਾਲਾ ਜਪਣੀ, ਜਿੰਨੀਆਂ ਮਾਲਾ ਉਹਨਾਂ ਕੋਲ ਹੋ ਸਕਣੀਆਂ, ਉਹਨੇ 10 ਮਿੰਟ 15 ਮਿੰਟ ਬੈਠ ਕੇ ਮੇਰੀ ਮੰਮੀ ਨੇ ਮਾਲਾ ਜਪਣੀ। ਕਿਉਂਕਿ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਵੀ ਦੇਖਣਾ ਸੀ, ਛੋਟੇ ਹੁੰਦੇ ਸੀਗੇ ਤੇ ਸਾਨੂੰ ਵੀ ਦੇਖਣਾ, ਤੇ ਬੜੀ ਉਹਨਾਂ ਨੂੰ ਇਹ ਵੀ ਸੋਚ ਹੋਣੀ ਕਿ ਅੱਜ ਸਾਡੇ ਆਟਾ ਹੈਗਾ ਹੈ, ਕਿ ਮੇਰੇ ਬੱਚੇ ਕੀ ਖਾਣਗੇ, ਕੀ ਨਾ ਖਾਣਗੇ। ਮਤਲਬ ਕਿ ਉਸ ਟਾਈਮ ਇੰਨੀਆਂ ਸੋਚਾਂ ਘਿਰੀਆਂ ਹੁੰਦੀਆਂ ਸੀਗੀਆਂ। ਪਰ ਮੰਮੀ ਨੇ ਇੱਕ ਹੀ ਵਿਸ਼ਵਾਸ ਕੀਤਾ ਸੀਗਾ, ਪਰਮਾਤਮਾ 'ਤੇ ਕੀਤਾ, ਤੇ ਮੰਮੀ ਨੇ ਹਰ ਵਕਤ ਸਿਮਰਨ ਕਰਨਾ। ਤੇ ਐਸੀ ਕਿਰਪਾ ਹੋਈ ਮਹਾਰਾਜ ਦੀ, ਐਸੀ ਕਿਰਪਾ ਹੋਈ ਕਿ ਸਾਡੇ ਗੁਆਂਢ ਜੱਟ ਹੁੰਦੇ ਸੀ, ਉਹਨਾਂ ਦੇ ਨਾ ਬਹੁਤ ਸਾਰੀਆਂ ਮਤਲਬ ਕਿ ਮੱਝਾਂ ਗਾਵਾਂ ਹੁੰਦੀਆਂ ਸੀਗੀਆਂ। ਤੇ ਉਹਨਾਂ ਨੇ ਕੀ ਕੀਤਾ, ਮੇਰੀ ਮੰਮੀ ਨੂੰ ਇੱਕ ਗਾਂ ਦਿੱਤੀ। ਕਹਿੰਦੇ ਨੇ, ਇਹ ਲਓ, ਕਹਿੰਦੇ ਤੁਹਾਡੇ ਬੱਚੇ ਨੇ ਛੋਟੇ ਛੋਟੇ, ਇਹ ਗਾਂ ਹੈ, ਤੁਸੀਂ ਇਹਦਾ ਦੁੱਧ ਚੋ ਕੇ ਤੇ ਬੱਚਿਆਂ ਨੂੰ ਦੁੱਧ ਤਾਂ ਪਿਆਇਆ ਕਰੋ, ਚਲੋ ਹੋਰ ਨਹੀਂ ਤਾਂ। ਉਹਨਾਂ ਨੇ ਇੰਨੀ ਕਿਰਪਾ ਦੇ ਨਾਲ ਮੇਰੀ ਮੰਮੀ ਨੂੰ ਗਾਂ ਦਿੱਤੀ ਤੇ ਮੇਰੀ ਮੰਮੀ ਨੇ ਉਹਨਾਂ ਨੂੰ ਕੱਖ ਕੁੱਖ ਪਾਣੇ ਸ਼ੁਰੂ ਕੀਤੇ, ਹੈ ਨਾ, ਤੇ ਦੁੱਧ ਵੱਧ ਗਿਆ ਹੋਰ। ਤੇ ਚਲੋ ਮੰਮੀ ਨੇ ਕੀ ਕੀਤਾ, ਉਹ ਦੁੱਧ ਕੁਝ ਸਾਨੂੰ ਪਿਆ ਪਿਊ ਦੇਣਾ ਕਰਨਾ, ਸਾਨੂੰ ਮਤਲਬ ਕਿ ਖਿਲਾਣਾ ਪਿਆਣਾ, ਕੁਛ ਮੰਮੀ ਨੇ ਕੀ ਕਰਨਾ, ਡੈਰੀ ਵਿੱਚ ਉਸ ਟਾਈਮ ਪਾਉਣਾ ਸ਼ੁਰੂ ਕਰਤਾ ਤੇ ਉਹ ਦੋ ਪੈਸੇ ਜਿਹੜੇ ਸੀ ਸਾਡੇ ਰਲਣੇ ਸ਼ੁਰੂ ਹੋ ਗਏ। ਤੇ ਉਸ ਟਾਈਮ ਮੰਮੀ ਦਾ ਇਲਾਜ ਵੀ ਚੱਲ ਰਿਹਾ ਸੀ। ਮੰਮੀ ਹਾਲਾਂਕਿ ਬਹੁਤ ਤਕਲੀਫ ਵਿੱਚ ਸੀਗੀ, ਪਰ ਫਿਰ ਵੀ ਤਕਲੀਫ ਵਿੱਚ ਵੀ ਕੱਖ ਲੈ ਕੇ ਆਉਂਦੀ ਸੀ ਮੱਝਾਂ ਵਾਸਤੇ, ਉਹ ਗਾਈਂ ਵਾਸਤੇ ਉਹਨੂੰ ਪਾਉਂਦੀ ਸੀਗੀ।
ਹੌਲੀ ਹੌਲੀ ਚਲੋ ਮੇਰੀ ਭੈਣ ਵੱਡੀ ਸੀਗੀ, ਉਹ ਥੋੜ੍ਹਾ ਸਾਥ ਦੇਣ ਲੱਗੀ ਤੇ ਥੋੜ੍ਹਾ ਜਿਹਾ ਮੇਰਾ ਭਰਾ ਵੱਡਾ ਹੋਇਆ ਥੋੜ੍ਹਾ, ਚਲੋ ਹੌਲੀ ਹੌਲੀ ਉਹਨਾਂ ਦਾ ਸਾਥ ਨਸੀਬ ਹੋਇਆ। ਉਹ ਬਿਲਕੁਲ ਵੀ ਪੜ੍ਹੇ ਨਹੀਂ, ਉਹ ਨਹੀਂ ਪੜ੍ਹੇ ਹੈਗੇ। ਮੇਰਾ ਭਰਾ ਤੇ ਮੇਰੀ ਜਿਹੜੀ ਭੈਣ, ਉਹ ਨਹੀਂ ਪੜ੍ਹ ਸਕੇ ਉਸ ਟਾਈਮ ਤੇ, ਕਿਉਂਕਿ ਉਹ ਫਿਰ ਮੰਮੀ ਦੇ ਨਾਲ ਮਦਦ ਕਰਾਉਣਾ ਸ਼ੁਰੂ ਕਰ ਦਿੱਤੀ ਉਹਨਾਂ ਨੇ। ਤੇ ਉਹਨਾਂ ਨੇ ਹੌਲੀ ਹੌਲੀ ਦੁੱਧ ਵੇਚ ਕੇ ਇੱਕ ਗਾਂ ਤੋਂ ਦੂਸਰੀ ਗਾਂ ਲਈ, ਫਿਰ ਹੋਰ ਦੁੱਧ ਵੇਚਣਾ ਸ਼ੁਰੂ ਕੀਤਾ। ਹੌਲੀ ਹੌਲੀ ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੇ ਦਿਨ ਬਦਲਦੇ ਗਏ। ਮੰਮੀ ਨੇ ਸਿਮਰਨਾ ਨਹੀਂ ਛੱਡਿਆ ਕਦੀ, ਭਰੋਸਾ ਨਹੀਂ ਛੱਡਿਆ, ਐਸਾ ਭਰੋਸਾ ਬੰਨਿਆ ਹੋਇਆ ਸੀਗਾ ਪਰਮਾਤਮਾ ਤੇ, ਭਰੋਸਾ ਨਹੀਂ ਸੀ ਛੱਡਿਆ। ਹੌਲੀ ਹੌਲੀ ਦਿਨ ਬੀਤਦੇ ਗਏ। ਪਹਿਲਾਂ ਮੰਮੀ ਨੇ ਛੱਤ ਬਦਲਾਈ। ਸਾਡਾ ਛੱਤ ਜਿਹੜਾ ਸੀਗਾ ਉਸ ਟਾਈਮ ਕਾਨੇ ਕੁੰਨੇ ਸੀਗੇ, ਮਤਲਬ ਕਿ ਉਹ ਕੱਖਾਂ 'ਚ ਵਾਲਾ ਛੱਤ ਹੁੰਦਾ ਉਹ ਤੋਂ। ਉਸ ਤੋਂ ਬਾਅਦ ਟੈਲ ਲਗਵਾਈ, ਬਾਲੇ ਟੈਲ ਵਾਲਾ ਕਮਰਾ ਬਣਾਇਆ। ਤੇ ਚਲੋ ਬਾਰਿਸ਼ਾਂ ਵਿੱਚ ਜਿਹੜਾ ਸਾਨੂੰ ਥੋੜ੍ਹਾ ਜਿਹਾ ਹੋਇਆ ਕਿ ਚਲੋ ਹੁਣ ਥੋੜ੍ਹਾ ਜਿਹਾ ਸੁੱਖ ਦਾ ਟਾਈਮ ਲੰਘੂਗਾ। ਉਸ ਤੋਂ ਬਾਅਦ ਫਿਰ ਹੌਲੀ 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 ਮੰਮੀ ਜੀ ਨੇ, ਮਤਲਬ ਕਿ ਐਸੀ ਕਿਰਪਾ ਹੋਈ, ਮੰਮੀ ਠੀਕ ਹੋ ਗਈ, ਫਿਰ ਠੀਕ ਵੀ ਹੋ ਗਏ। ਉਸ ਤੋਂ ਬਾਅਦ ਮੰਮੀ ਕੱਪੜੇ ਸਟਿਚਿੰਗ ਕਰਨ ਲੱਗ ਗਏ। ਉਹ ਸਿੱਖੀ ਕਛਹਿਰੇ ਹੁੰਦੇ ਨੇ ਨਾ ਜਿਹੜੇ ਅੰਮ੍ਰਿਤ ਛਕਿਆ ਹੁੰਦਾ ਜਦੋਂ, ਤੇ ਉਹ ਸਿੱਖੀ ਕਛਹਿਰੇ ਜਿਹੜੇ ਨੇ ਉਹ ਮੰਮੀ ਜੀ ਨੇ ਸਿਲਾਈ ਕਰਨੇ ਸ਼ੁਰੂ ਕੀਤੇ। ਤੇ ਹੌਲੀ ਹੌਲੀ ਮੰਮੀ ਦਾ ਕੰਮ ਵਧਣਾ ਸ਼ੁਰੂ ਹੋ ਗਿਆ। ਮੇਰੀ ਭੈਣ ਵੀ ਥੋੜ੍ਹੀ ਵੱਡੀ ਹੋ ਗਈ, ਅਸੀਂ ਵੀ ਥੋੜ੍ਹੇ ਥੋੜ੍ਹੇ ਚਲੋ ਵੱਡੇ ਹੋਣ ਲੱਗੇ। ਸਾਨੂੰ ਤਾਂ ਮੰਮੀ ਨੇ ਔਖੇ ਸੌਖੇ ਜਿੰਨੀਆਂ ਅੱਠਵੀਂ 10ਵੀਂ ਤਾਈਂ ਸਕੂਲ ਹੁੰਦੇ ਸੀ ਸਰਕਾਰੀ, ਤੁਹਾਨੂੰ ਪਤਾ ਕਿ ਪਿੰਡਾਂ ਵਿੱਚ, ਸਾਨੂੰ ਮੰਮੀ ਨੇ ਪੜ੍ਹਾਇਆ ਦੋਨਾਂ ਭੈਣਾਂ ਨੂੰ। ਤੇ ਜਿਹੜਾ ਮੇਰੇ ਭਰਾ ਤੇ ਮੇਰੀ ਭੈਣ ਉਹ ਨਹੀਂ ਵੀ ਪੜ੍ਹ ਪਾਏ ਹੈਗੇ। ਸਾਨੂੰ ਜਿੰਨਾ ਵੀ ਹੋ ਸਕਿਆ ਚਲੋ ਥੋੜ੍ਹਾ ਬਾਹਲਾ ਪੜ੍ਹਾਇਆ ਤੇ ਚਲੋ ਥੋੜ੍ਹੀ ਬਾਹਲੀ ਨੌਲੇਜ ਮੰਮੀ ਨੇ ਸਾਨੂੰ ਦਵਾ ਦਿੱਤੀ ਦੁਨੀਆ ਦੀ। ਤੇ ਉਸ ਤੋਂ ਬਾਅਦ ਐਸੀ ਗੁਰੂ ਦੀ ਕਿਰਪਾ ਹੋਈ, ਐਸਾ ਵਿਸ਼ਵਾਸ ਬੱਝਾ ਕਿ ਅੱਜ ਪਰਮਾਤਮਾ ਦੀ ਕਿਰਪਾ ਨਾਲ ਉਹ ਘਰ ਜਿਹੜਾ ਸੀ, ਉਹ ਜਗ੍ਹਾ, ਉਸ ਮੰਮੀ ਕਹਿੰਦੇ ਸਾਡੇ ਮਤਲਬ ਕਿ 250-300 ਗਜ ਉਹ ਜਗ੍ਹਾ ਹੈ। ਉਸ ਟਾਈਮ ਜਿੱਥੇ ਇੱਕ ਕਮਰਾ ਹੁੰਦਾ ਸੀ, ਅੱਜ ਪਰਮਾਤਮਾ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੰਮੀ ਨੇ ਸਾਰੇ ਸਾਡੇ ਭੈਣ ਭਰਾਵਾਂ ਦਾ ਵਿਆਹ ਵੀ ਹੋ ਗਿਆ ਏ। ਤੇ ਚਲੋ ਜੋ ਵੀ ਜਿੱਦਾਂ ਦਾ ਵੀ ਸੱਚੇ ਪਾਤਸ਼ਾਹ ਨੇ ਸਮਾਂ ਲਿਆਂਦਾ, ਬਹੁਤ ਵਧੀਆ ਲੈ ਕੇ ਆਂਦਾ ਏ। ਤੇ ਅੱਜ ਸਾਡਾ ਘਰ ਵੀ ਮੰਮੀ ਨੇ ਇੱਦਾਂ ਦਾ ਘਰ ਬਣਾ ਦਿੱਤਾ ਏ, ਮਤਲਬ ਕਿ ਇੰਨਾ ਸੋਹਣਾ ਲੈਂਟਰ ਪਾ ਕੇ ਇੰਨਾ ਵਧੀਆ ਘਰ ਵੀ ਬਣਾ ਦਿੱਤਾ ਏ। ਤੇ ਚਲੋ ਜਿਹੜੀ ਉਹ ਇੱਕ ਹੋਰ ਮੰਮੀ ਨੇ ਹੁਕਮ ਮੰਨਿਆ, ਇੱਕ ਹੋਰ ਭਾਣਾ ਮੰਮੀ ਨੇ ਮੰਨਿਆ ਕਿ ਜਿਹੜਾ ਮੇਰਾ ਭਰਾ ਸੀ, ਉਹਦੀ ਘਰ ਵਾਲੀ ਸੀਗੀ, ਉਹਦੀ ਹੋ ਗਈ ਡੈਥ। ਉਹ ਵੀ ਮੰਮੀ ਨੇ ਭਾਣਾ ਮੰਨ ਲਿਆ, ਉਹ ਵੀ ਮੇਰੇ ਭਰਾ ਨੇ ਵੀ ਭਾਣਾ ਮੰਨ ਲਿਆ। ਤਿੰਨ ਬੱਚੇ ਸੀਗੇ, ਚਲੋ ਉਹ ਵੀ ਬੱਚੇ ਛੋਟੇ ਛੋਟੇ ਸੀਗੇ। ਅੱਜ ਉਹਨੂੰ ਵੀ 10 ਸਾਲ ਹੋ ਚੱਲੇ ਨੇ। ਉਦੋਂ ਬੱਚੇ ਛੋਟੇ ਸੀਗੇ, ਉਦੋਂ ਵੱਡਾ ਲੜਕਾ ਸੀਗਾ 10 ਸਾਲ ਦਾ, ਅੱਜ ਉਹ 18 ਸਾਲਾਂ ਦਾ ਹੋ ਗਿਆ ਏ, ਲੜਕੀ ਹੈ। ਤੇ ਵੱਡੇ ਹੋ ਗਏ ਨੇ ਬੱਚੇ ਤੇ ਪਰਮਾਤਮਾ ਦਾ ਨਾਮ ਨਹੀਂ ਛੱਡਿਆ, ਉਹਨਾਂ ਦਾ ਸਿਮਰਨ ਨਹੀਂ ਛੱਡਿਆ। ਤੇ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਅਗਰ ਤੁਹਾਡੀ ਵੀ ਜ਼ਿੰਦਗੀ 'ਚ ਕੋਈ ਦੁੱਖ ਤਕਲੀਫ ਆਉਂਦਾ ਹੈ ਨਾ, ਤੁਸੀਂ ਵੀ ਪਰਮਾਤਮਾ ਸੱਚੇ ਪਾਤਸ਼ਾਹ ਤੇ ਹੀ ਭਰੋਸਾ ਰੱਖਿਓ, ਕਿਸੇ ਇਨਸਾਨ ਤੇ ਨਾ, ਕਿਉਂਕਿ ਸਾਨੂੰ ਵੀ ਕਿਸੇ ਨੇ ਸੀ ਪੁੱਛਿਆ। ਉਸ ਟਾਈਮ ਮਾੜਾ ਵਕਤ ਸੀ, ਕਿਸੇ ਨੇ ਪੁੱਛਿਆ ਨਹੀਂ ਸੀ, ਕਿਸੇ ਨੇ ਸਾਡੀ ਸਾਰ ਨਹੀਂ ਸੀ ਲਈ। ਅੱਜ ਸਾਡੇ ਕੋਲ, ਮੰਮੀ ਕੋਲ ਹੈਗੇ ਕੁਛ ਤੇ ਅੱਜ ਸਾਰੇ ਪੁੱਛਦੇ ਨੇ, ਉਸ ਟਾਈਮ ਕਿਸੇ ਨੇ ਬਾਤ ਨਹੀਂ ਪੁੱਛੀ ਹੈਗੀ। ਤੇ ਬਸ ਇਸੇ ਕਰਕੇ ਮੈਂ ਅੱਜ ਇਹ ਵੀਡੀਓ ਬਣਾਈ ਕਿ ਤੁਸੀਂ ਵੀ ਪਰਮਾਤਮਾ ਕੋਲੋਂ ਮੰਗਿਆ ਕਰੋ, ਕੁਝ ਵੀ ਮੰਗੋ, ਚਾਹੇ ਜਿਹਦੇ ਕੋਲ ਬੱਚਾ ਨਹੀਂ ਹੈਗਾ ਬੱਚਾ ਮੰਗੋ, ਦੁੱਧ ਨਹੀਂ ਹੈਗਾ ਦੁੱਧ ਮੰਗੋ, ਪੁੱਤ ਨਹੀਂ ਹੈਗਾ ਪੁੱਤ ਮੰਗੋ।
ਹਰ ਚੀਜ਼ ਵਾਹਿਗੁਰੂ ਦਿੰਦੇ ਨੇ ਅਗਰ ਆਪਾਂ ਸੱਚੇ ਦਿਲੋਂ ਮੰਨਾਂਗੇ। ਤੇ ਬਸ ਇਹੀ ਮੰਤਰ ਦਾ ਤੁਸੀਂ ਜਾਪ ਕਰੋ। ਅਗਰ ਤੁਸੀਂ ਪਾਠ ਨਹੀਂ ਕਰ ਸਕਦੇ ਤਾਂ ਮੂਲ ਮੰਤਰ ਦਾ ਜਾਪ ਤੁਰਦਿਆਂ ਫਿਰਦਿਆਂ ਹਰ ਕੰਮ ਕਰਦਿਆਂ ਮੂਲ ਮੰਤਰ ਦਾ ਪਾਠ ਜ਼ਰੂਰ ਕਰਿਆ ਕਰੋ। ਤੇ ਆਪਾਂ ਫੇਰ ਮਿਲਾਂਗੇ ਤੁਹਾਨੂੰ ਇੱਕ ਨਈ ਵੀਡੀਓ ਨਾਲ, ਇੱਕ ਨਏ ਦਿਨ ਨਾਲ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਣਾ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਆਪਾਂ ਇੱਕ ਮੋਟੀਵੇਟ ਜਿਹੜੀ ਵੀਡੀਓ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਜਿਹੜੇ ਆਪਣੇ ਜ਼ਿੰਦਗੀ ਦੇ ਐਕਸਪੀਰੀਅੰਸ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਫਿਰ ਮਿਲਾਂਗੇ ਜੀ ਇੱਕ ਨਈ ਵੀਡੀਓ ਨਾਲ।